ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਸ਼ਾਹਪੁਰ ਗੁਰਾਇਆ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਸੱਤ ਅੱਠ ਨਗ, ਨੌ ਦਸ ਨਗ ਦਿਖਾਵਾਂਗੇ। ਤੇ ਬਾਈ ਨੇ ਮੇਲਾ ਹੀ ਲਾਇਆ ਵਾ ਘਰ ਵਹਿੜਾਂ ਦਾ, ਤੇ ਚੰਗੇ ਰਿਕਾਰਡ ਵਾਲੀਆਂ ਹੁੰਦੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਤੇ ਚੰਗੇ ਹੀ ਜਾਇਜ਼ ਜਾਇਜ਼ ਮੁੱਲ ਤੇ ਚੰਗੇ ਕੱਦ ਕਾਠ ਦੀਆਂ ਹੁੰਦੀਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਗੁਰਮੀਤ ਸਿੰਘ ਹੋਣਾ ਕੋਲ, ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਕੀ ਡਿਟੇਲ ਆ। ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਸਾਹਿਬ, ਕਿਰਪਾ ਮਾਲਕ ਦੀ।
ਚਲੋ ਵਧੀਆ ਚਾਹੀਦਾ। ਮੇਲਾ ਹੀ ਲਾਇਆ ਪਿਆ ਹੈ।
ਤੇ ਬਾਬੇ ਨਾਨਕ ਦੀ ਸਭ ਕਿਰਪਾ ਹੈ ਜੀ ਬੰਦੇ ਦੀ।
ਹਾਂਜੀ ਹਾਂਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ,
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਗੁਰਮੀਤ ਸਿੰਘ, ਪਿੰਡ ਸ਼ਾਹਪੁਰ ਗੁਰਾਇਆ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ। ਠੀਕ ਹੈ ਜੀ। ਤੇ ਫੋਨ ਨੰਬਰ ਹੀ ਬੋਲ ਦਿਓ ਆਪਣਾ।
ਹਾਂਜੀ, ਚੁਰਾਨਵੇਂ ਛੇ ਬੱਤੀ ਅਠਾਈ ਅੱਠ ਉਨੱਤੀ।
ਠੀਕ ਹੈ ਜੀ। ਇਹ ਕਰੀਏ ਸ਼ੁਰੂਆਤ ਫਿਰ?
ਹਾਂਜੀ ਹਾਂਜੀ ਵੀਰ ਜੀ, ਜਿੱਧਰੋਂ ਮਰਜ਼ੀ ਕਰ ਲਓ ਵੀਰ ਜੀ।
ਇੱਧਰੋਂ ਕਰੀਏ, ਕਿੱਧਰੋਂ ਕਰੀਏ? ਚਲੋ ਆ ਜਾਓ ਫਿਰ ਇੱਧਰੋਂ ਹੀ। ਅੱਜ ਦੱਸਿਓ ਪਹਿਲੇ ਨੰਬਰ ਤੇ ਵੈੜ ਬੱਤੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਵੀਰ ਜੀ ਪਹਿਲੇ ਸੂਏ ਸੂਈ ਜੇ, ਮੂੰਹ ਦੀ ਚੌਕੀ ਜੇ, ਸੋਲਾਂ ਕਿਲੋ ਦੁੱਧ ਜੇ ਥੱਲੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਸੋਲਾਂ ਲੀਟਰ ਦੁੱਧ ਇਸ ਟਾਈਮ ਜਿਹੜਾ ਬਿਲਕੁਲ ਰੈਡੀ ਹੈ। ਤੇ ਕਿੰਨਾ ਕੁ ਟਾਈਮ ਹੋ ਗਿਆ ਤੇਰਾ ਸੂਈ ਨੂੰ?
ਸੂਈ ਨੂੰ ਵੀਰ ਇਹਨੂੰ ਹੋ ਗਏ ਵੀਹ ਕੁ ਦਿਨ,
ਠੀਕ ਹੈ। ਤੇ ਜਵਾਕ ਕੀ ਆ ਗਿਆ ਜੀ?
ਜਵਾਕ ਵੱਛਾ ਹੀ ਆ ਵੀਰ।
ਠੀਕ ਹੈ ਜੀ। ਮੇਲ ਕਾਫ ਜੇ ਤੇ ਖੋਲਿਓ ਬਾਈ ਜੀ, ਫਿਰ ਖੋਲ ਕੇ ਦਿਖਾਈਏ।
ਖੋਲ ਪੁਰਾਣਾ ਖੋਲ ਇਹਨੂੰ।
ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀਆਂ ਸਾਰੀਆਂ ਵੀਰ ਦੇ ਕੋਲ ਵਹਿੜਾਂ ਵਾ, ਤੇ ਚੈੱਕ ਕਰ ਸਕਦੇ ਜੀ। ਝੁੰਗੀ ਗਾਈ ਆ ਗਈ ਵੈਸੇ ਝੁੰਗੀ,
ਹਾਂ
ਕੱਦ ਕਾਠ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਅਡਰ ਕੁਆਲਿਟੀ ਤੁਸੀਂ ਲਾਗੇ ਤੋਂ ਕਰ ਸਕਦੇ ਜੇ ਚੈੱਕ। ਇਹ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ, ਐਨ ਗਿੱਠ ਗਿੱਠ ਤੇ ਹੀ ਆ ਥਣ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ ਇਹ?
ਵੀਰ ਜੀ, ਸੋਲਾਂ ਲੀਟਰ ਆ ਪੱਕਾ।
ਅੱਛਾ, ਵਧੂਗਾ ਜੇ ਕਿ ਜਾਂ?
ਵੇਖੋ ਜੀ, ਸੇਵਾ ਕੀਤੀ ਵਧੇਗੀ ਵੀਰ।
ਠੀਕ ਹੈ, ਠੀਕ ਹੈ ਜੀ। ਉਹ ਬਾਈ ਦੁੱਧ ਚੰਗਾ ਚਵਾਈ ਜਾਊਗੀ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਵੀਰ ਜੀ ਮੁੱਲ ਪਚਵੰਜਾ ਹਜ਼ਾਰ ਰੁਪਈਆ ਦਾ,
ਤੇ ਹਾਂ ਨਾ?
ਪੰਜਾਹ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਠੀਕ ਹੈ ਜੀ। ਲਓ ਬਾਈ ਜੀ, ਪੰਜਾਹ ਹਜ਼ਾਰ ਦੀ, ਬਿਲਕੁਲ ਨਿੱਕੇ ਨਿੱਕੇ ਮੁੱਲ ਆ ਤੇ ਵਹਿੜਾਂ ਚੰਗੀਆਂ ਵਾ। ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹਦੇ ਥੱਲੇ ਵੀਰ ਜੀ ਅਠਾਰਾਂ ਕਿਲੋ ਦੁੱਧ ਹੈ।
ਅੱਛਾ ਜੀ।
ਹਾਂਜੀ,
ਇਹ ਖੋਲ ਦਿਓ ਵਿੱਚ, ਖੋਲੋ।
ਖੋਲ ਦੋ ਵੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰੇ ਇਹਨੂੰ ਵੀਹ ਦਿਨ ਹੋ ਗਏ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਵੀਹਾਂ ਕੁ ਦਿਨਾਂ ਦੇ ਲਗਭਗ ਸੂਈ ਹੈ ਵੀ, ਤੇ ਇਹ ਵੀ ਝੁੰਗੀ ਆ ਗਈ ਆ। ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ। ਤੇ ਅਠਾਰਾਂ ਲੀਟਰ ਦੱਸਿਆ?
ਹਾਂਜੀ, ਅਠਾਰਾਂ ਲੀਟਰ ਦੁੱਧ ਹੈ ਵੀਰ ਪੱਕਾ ਇਹਦੇ ਥੱਲੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ,
ਇਹ ਨਹੀਂ ਵੀ ਝੂਠ ਮਾਰੀ ਜਾਈਏ, ਕਹੀ ਜਾਈਏ ਵੀਹ ਬਾਈ ਦਾ ਨਿਕਲੇ ਜੋ ਪੰਦਰਾਂ, ਉਹ ਨਹੀਂ ਗੱਲ ਹੈਗੀ।
ਨਹੀਂ ਨਹੀਂ, ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ
ਚੈੱਕ ਕਰ ਸਕਦੇ ਜੇ, ਜੇ ਢਿੱਲਾਂ ਢੁੱਲਾਂ ਵੀ ਕਾਫੀ ਆ। ਚਲੋ ਹਜੇ ਚੋਣ ਤੱਕ ਬਹਾਨਾ ਭਰ ਲੈਣਾ ਪੂਰਾ ਨੇ।
ਤੇ ਇਸ ਟਾਈਮ ਜਿਹੜਾ ਅਠਾਰਾਂ ਲੀਟਰ ਜਿਹੜਾ ਦੁੱਧ ਬਿਲਕੁਲ ਰੈਡੀ ਆ। ਤੇ ਥਣ ਭਾਂਡੇ ਦੀ ਵੀ ਬਹੁਤ ਚੰਗੀ ਆ, ਥਣਾਂ ਦਾ ਸਾਈਜ਼ ਗਿਆ ਬਹੁਤ ਜ਼ਿਆਦਾ ਚੰਗਾ ਇਹਦਾ ਵੀ। ਤੇ ਚੋਣ ਚਾਣ ਬਾਈ ਜੀ ਆ ਪੋਲੀਆਂ?
ਇੱਕ ਪੋਲੀ ਚੋਣ, ਇੱਕ ਨੰਬਰ ਵੀਰ।
ਠੀਕ ਹੈ, ਠੀਕ ਹੈ ਜੀ।
ਜਿਹੜੇ ਪੈਰਾਂ ਤੇ ਖਲੋ ਜੇ ਕਿਤੇ ਪੈਰ ਨਹੀਂ ਚੁੱਕੇਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕੀ ਮੁੱਲ ਕਰਨਾ ਫਿਰ?
ਵੀਰ ਜੀ, ਮੁੱਲ ਪੰਜਾਹ ਹਜ਼ਾਰ ਆ।
ਅੱਛਾ ਜੀ।
ਹਾਂਜੀ।
ਤੇ ਕਿੱਥੇ ਕਿ ਛੱਡ ਦੇਣੀ ਆਪਾਂ?
ਪੰਤਾਲੀ ਦੀ ਛੱਡ ਦਾਂਗੇ ਵੀਰ।
ਠੀਕ ਹੈ। ਲਓ ਬਾਈ ਜੀ, ਪੰਤਾਲੀ ਹਜ਼ਾਰ ਦੀ ਬਿਲਕੁਲ ਨਿੱਕੇ ਨਿੱਕੇ ਮੁੱਲ ਵਾਲੀਆਂ ਤੁਹਾਨੂੰ ਆਪਾਂ ਦਿਖਾਉਣੀਆਂ ਪੈਣਾ। ਤੇ ਆ ਜਾਓ ਤੀਜੇ ਨੰਬਰ ਤੇ, ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਤਾਜੀ ਸੂਈ ਆ ਰਾਤ ਦੀ।
ਅੱਛਾ ਜੀ।
ਅਜੇ ਤੇ ਧਾਰਾਂ ਹੀ ਆ, ਮਗਰ ਵੱਛੀ ਜੇ ਇਹਦੇ, ਰਾਤ ਦੀ ਸੂਈ ਜੇ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਕਿੰਨਵਾਂ ਸੂਆ ਸੂਈ ਜੇ?
ਵੀਰ ਜੀ, ਇਹ ਤੀਜਾ ਸੂਆ ਸੂਈ ਜੇ।
ਠੀਕ ਹੈ। ਲਓ ਬਾਈ ਜੀ, ਇਹ ਤੀਜਾ ਸੂਆ ਸੂਈ ਤੇ ਆ ਪੰਡਾਂ ਪਾਈਆਂ ਕਰਮ ਵਾਲੀ ਨੇ ਥੱਲੇ। ਤੇ ਕਿੰਨਾ ਕੁ ਚਵਾਇਆ ਪਿਛਲੇ ਸੂਏ ਦੁੱਧ ਨੇ?
ਵੀਰ ਜੀ, ਉਹ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਚੋਇਆ, ਹੁਣ ਬਾਕੀ ਸੇਵਾ ਦਾ ਦੁੱਧ ਹੈ, ਵੇਖੋ ਚੰਗੇ ਹਵਾਨੇ ਦੀ ਹੈ, ਚਵਾ ਚੂ ਚੰਗਾ ਬੈਠ ਦਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਜੇ, ਐਨ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ ਵਾ ਤੇ ਸੋਲਾਂ ਸਤਾਰਾਂ ਲੀਟਰ ਪਿਛਲੇ ਸੂਏ ਚਵਾਇਆ ਵਾ।
ਰਾਤ ਦੀ ਸੂਈ ਹੈ ਜੇ ਦਸ ਵਜੇ ਦੀ।
ਤੇ ਬਾਕੀ ਅਡਰ ਕੁਆਲਿਟੀ ਦੇ ਹਿਸਾਬ ਨਾਲ ਦੁੱਧ ਇਹਨੂੰ ਵੀਹ ਕਿਲੋ ਦੇਣਾ ਚਾਹੀਦਾ ਨਾ।
ਹਾਂਜੀ ਹਾਂਜੀ।
ਬਹੁਤ ਹੀ ਜ਼ਿਆਦਾ ਬਣੀ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਇਹਦਾ ਕੀ ਮੁੱਲ ਭਾਜੀ ਇਹਦਾ? ਇਹ
ਵੀਰ ਜੀ, ਅਸੀਂ ਕੂੜ ਵਾਲੀ ਗੱਲ ਨਹੀਂ ਨਾ ਤਾਂ ਕਰਦੇ, ਆਈ ਜਾਂਦੇ ਵੀ ਜਿੰਨਾ ਜਾ ਕੇ ਅਗਲੇ ਦੇ ਘਰ ਕੋ ਕਿਲੋ ਖੰਡ ਵੱਧ ਨਿਕਲੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਨਹੀਂ ਤੇ ਵਪਾਰੀਆਂ ਦੇ ਲੋਕ ਕਹਿੰਦੇ ਵਪਾਰੀ ਝੂਠ ਮਾਰ ਦਿੰਦੇ ਆ ਜੀ, ਵਪਾਰੀ ਚੌਂ ਚੌਂ ਕਿਲੋਆਂ ਦਾ ਮਾਰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹਦਾ ਕੀ ਮੁੱਲ ਇਹਦਾ?
ਜੋ ਡੰਗਰ ਮੁੱਲ ਵੀਰ ਜੀ ਪੰਜਾਹ ਹਜ਼ਾਰ ਇਹਦਾ।
ਮੁੱਲ ਦੱਸ ਦਈਏ ਇਹਦਾ। ਤੇ ਇਹ ਕਿੱਥੇ ਕੀ ਛੱਡ ਦੇਣੀ?
ਇਹ ਵੀ ਪੰਤਾਲੀ ਦੇ ਵੀ ਨਿੱਕੇ ਨਿੱਕੇ ਮੁੱਲ ਕਰਦੇ ਆ, ਹੁਣ ਭਰਾ ਇਹ ਆ ਤੇ ਐਵੇਂ ਨਹੀਂ ਮੰਗੀ ਜਾਣੇ ਉਹਨੇ ਵੀ ਡਰਾ ਹੀ ਦਈਏ ਤੇ ਭੈਣ ਭਰਾ ਨੂੰ।
ਬਿਲਕੁਲ ਨਿੱਕੇ ਨਿੱਕੇ, ਨਹੀਂ ਨਹੀਂ, ਬਿਲਕੁਲ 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 ਜਾਇਜ਼ ਮੁੱਲ ਆ ਤੇ ਵਹਿੜਾਂ ਚੰਗੀਆਂ ਵਾ ਤੇ ਦੁੱਧ ਵੀ ਚੰਗਾ ਚਵਾਈ ਜਾਣਾ ਇਹਨਾਂ ਨੇ। ਤੇ ਇਹਦੇ ਬਾਰੇ ਦੱਸਿਓ ਭਾਜੀ।
ਵੀਰ ਜੀ, ਇਹ ਮਹੀਨੇ ਕੁ ਦੀ ਸੂਈ ਆ ਤੇ ਦੁੱਧ ਦੇ ਥੱਲੇ ਚੌਦਾਂ ਕਿਲੋ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਤੇ ਜਵਾਕ ਮਰ ਗਿਆ ਜੀ ਇਹਦਾ, ਤੇ ਰੇਟ ਪੰਤਾਲੀ ਹਜ਼ਾਰ ਰੁਪਈਆ ਲੈ ਲਾਂਗੇ ਇਹਦਾ।
ਅੱਛਾ ਅੱਛਾ, ਠੀਕ ਹੈ ਜੀ। ਲਓ ਭਾਜੀ, ਇਹ ਵੀ ਕੱਦ ਕਾਠ ਚੰਗਾ ਤੇ ਖੂਬਸੂਰਤ ਬਹੁਤ ਹੀ ਜ਼ਿਆਦਾ ਬੋਦੀ ਵਾਲੀ ਵਹਿੜ ਆ।
ਹਾਂਜੀ
ਤੇ ਇਸ ਟਾਈਮ ਜਿਹੜਾ ਚੌਦਾਂ ਲੀਟਰ ਦੁੱਧ ਆ ਥੱਲੇ ਬਿਲਕੁਲ ਰੈਡੀ ਆ। ਤੇ ਬਾਕੀ ਮਿਲਕ ਵੈਨ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਾਂਗੇ, ਬਹੁਤ ਹੀ ਚੰਗੀ ਲੱਗੀ ਇਹਦੇ ਵੀ। ਤੇ ਇਹਦਾ ਮੁੱਲ ਪੰਤਾਲੀ ਹਜ਼ਾਰ ਫਿਰ?
ਹਾਂਜੀ।
ਹਾਂ ਨਾ ਇਹ ਕਿ ਜਾਂ?
ਵੀਰ ਜੀ, ਮਾਣ ਤਾਣ ਕਰ ਦਾਂਗੇ ਕੋਈ।
ਠੀਕ ਹੈ। ਲਓ ਬਾਈ ਜੀ, ਇਹ ਤੋਂ ਮਾਣ ਤਾਣ ਬਾਈ ਕਹਿੰਦਾ ਕਿ ਕਰ ਦਾਂਗੇ।
ਹਾਂਜੀ।
ਤੇ ਚੌਥੇ ਪੰਜਵੇਂ ਨੰਬਰ ਤੇ ਆ ਜਾਓ, ਇਹਦੇ ਬਾਰੇ ਦੱਸਿਓ ਵੀਰ ਜੀ।
ਵੀਰ ਜੀ, ਇਹਦੇ ਥੱਲੇ ਚੌਦਾਂ ਕਿਲੋ ਦੁੱਧ ਆ, ਇਹਦਾ ਬੱਚਾ ਮਗਰ ਜੇ, ਮਹੀਨੇ ਦੀ ਸੂਈ ਦੇ।
ਅੱਛਾ ਜੀ। ਅੱਛਾ ਜੀ, ਇਹਦੇ ਪਿੱਛੇ ਕੀ ਜਵਾਕ ਜੇ?
ਵੱਛਾ ਹੀ ਆ।
ਠੀਕ ਹੈ। ਲਓ ਬਾਈ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੇ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ। ਤੇ ਇਹਦੇ ਥੱਲੇ ਵੀ ਚੌਦਾਂ ਲੀਟਰ ਜਿਹੜਾ ਦੁੱਧ ਬਿਲਕੁਲ ਬਿਲਕੁਲ ਰੈਡੀ ਆ।
ਬਾ- ਬਾਕੀ ਵੀਰ ਜੀ, ਇਹ ਨੀ ਵੀ ਇਹ ਨੀ ਵੀ ਬੜੇ ਬੜੇ ਚੱਡੇ ਟੱਡੀ ਫਿਰਨ ਵੀ ਰਸ ਸਵੇਰ ਦੀਆਂ ਚੋਈਆਂ ਨਹੀਂ, ਉਹ ਕੰਮ ਆਪਾਂ ਨਹੀਂ ਕੀਤਾ। ਸਵੇਰੇ ਛੇ ਵਜੇ ਦੀ ਚਵਾਈ ਆ ਗਾਵਾਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਰੀਕ।
ਅਸੀਂ ਵੀ ਆ ਕਰਦੇ ਨੇ ਵੀ ਜਿਹੜੇ ਚੱਡੇ ਥੱਲੇ ਹੋਣ, ਚੋਈਆਂ ਨਾ ਹੋਣ ਤੇ ਗਲਤ, ਉਹ ਕੰਮ ਨਹੀਂ ਕਰਨਾ। ਇਹ ਸਾਡੀ ਦੁਕਾਨਦਾਰੀ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ ਹਾਂਜੀ।
ਇਹ ਜਿੰਨਾ ਚਿਰ ਮਤਲਬ ਘਰ ਪੈ ਚੱਲਦੇ, ਅਸੀਂ ਇਹੋ ਕੰਮ ਕਰਨਾ।
ਠੀਕ ਹੈ ਜੀ। ਇਹਦਾ ਕੀ ਮੁੱਲ ਭਾਜੀ ਇਹਦਾ?
ਇਹ ਨਹੀਂ ਵੀ ਅੱਜ ਵੇਚ ਲਈਆਂ ਤੇ ਮੁੜ ਕੇ ਘਰ ਬਹਿ ਜਾਣਾ ਆਪਾਂ।
ਇਹਦਾ ਕੀ ਮੁੱਲ ਵੀਰ ਜੀ ਫਿਰ?
ਵੀਰ ਜੀ, ਮੁੱਲ ਇਹਦਾ ਪਚਵੰਜਾ ਹਜ਼ਾਰ ਰੁਪਈਆ।
ਤੇ ਹਾਂ ਨਾ?
ਪੰਜਾਹ ਹਜ਼ਾਰ ਦੀ ਵੀਰ।
ਠੀਕ ਹੈ। ਲਓ ਬਾਈ ਜੀ, ਆ ਜਾਓ ਸ਼ਾਹੀ ਵਾਲਾ ਛੇ- ਛੇਵੇਂ ਨੰਬਰ ਤੇ, ਦੱਸਿਓ ਇਹਦੇ ਬਾਰੇ ਭਾਜੀ।
ਭਾਜੀ, ਇਹ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਦੀ ਆ, ਪੂਰੀ ਠੰਡੀ ਆ।
ਅੱਛਾ ਜੀ।
ਇਹ ਸਾਹੀਵਾਲ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਗੱਭਣਾਂ ਕਿ ਸੂਈ ਏ?
ਗੱਭਣ ਆ, ਗੱਭਣ ਵੀਰ ਜੀ, ਇਹ ਦਿਨ ਲੈਂਦੀ ਪੰਜ ਸੱਤ।
ਠੀਕ ਹੈ, ਠੀਕ ਹੈ। ਲਓ ਭਾਜੀ, ਪਿਓਰ ਤੇ ਬਿਲਕੁਲ ਠੰਡੀ ਸੀਲ ਵਹਿੜ ਆ ਇਹ।
ਪਿਓਰ ਸਾਹੀਵਾਲ ਦੇ ਵਿੱਚ ਆ ਗਈ ਆ ਤੇ ਚੈੱਕ ਕਰ ਸਕਦੇ ਜੀ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ ਅਡਰ ਕੁਆਲਿਟੀ ਵੀ ਬਹੁਤ ਚੰਗੀ ਆ। ਇਹਨੇ ਕਿੰਨਾ ਕੁ ਚ- ਚਵਾਇਆ ਪਿਛਲੇ ਸੂਏ?
ਵੀਰ ਜੀ ਸੋਲਾਂ ਲੀਟਰ ਚਵਾਇਆ ਨੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੋਲਾਂ ਲੀਟਰ ਪਿਛਲੇ ਸੂਏ ਦੁੱਧ ਇਹਨੇ ਚਵਾਇਆ ਵਾ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇਹਦੀ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਆ ਤੇ ਮੱਝਾਂ ਦੇ ਬਰਾਬਰ ਹੀ ਆ ਹਿਸਾਬ ਨਾਲ ਕੇ। ਇਹਦਾ ਕੀ ਮੁੱਲ ਭਾਜੀ ਇਹਦਾ?
ਭਾਜੀ ਇਹਦਾ ਪਚਵੰਜਾ ਹਜ਼ਾਰ ਰੁਪਈਆ।
ਅੱਛਾ ਜੀ, ਤੇ ਹਾਂ ਨਾ?
ਪੰਜਾਹ ਹਜ਼ਾਰ ਦੀ।
ਠੀਕ ਹੈ, ਠੀਕ ਹੈ। ਲਓ ਬਾਈ, ਬਿਲਕੁਲ ਨਿੱਕੇ ਨਿੱਕੇ ਮੁੱਲ ਤੇ ਵੈੜਾਂ ਚੰਗੀਆਂ ਵਾ। ਤੇ ਆਜੋ ਹੁਣ ਇੱਧਰਲੇ ਪਾਸੇ ਮੈਂ ਆਪਾਂ ਦਿਖਾਉਂਦੇ ਆ ਤੁਹਾਨੂੰ। ਇੱਧਰ ਵੀ ਬਹੁਤ ਚੰਗੇ ਤਕੜੇ ਕੱਦ ਕਾਠ ਵਾਲੀਆਂ ਸਾਰੀਆਂ। ਤੇ ਦੱਸਿਓ ਬਾਈ ਇਹਦੇ ਬਾਰੇ ਫਿਰ।
ਉਹ ਪਰਲੀ ਇਹ ਵੀਰ ਜੀ ਸੇਲ ਹੋ ਗਈ ਆ।
ਅੱਛਾ ਅੱਛਾ, ਆ ਵੀ ਬਹੁਤ ਤਗੜੇ ਕੱਦ ਕਾਠ ਦੀ ਤੇ ਬਾਈ ਕਹਿੰਦਾ ਸੇਲ ਹੋ ਗਈ ਏ। ਤੇ ਇਹਦੇ ਸੱਤਵੇਂ ਨੰਬਰ ਤੇ ਆ ਗਈ ਜੇ, ਤੇ ਨੰਬਰ ਦੇ ਹਿਸਾਬ ਨਾਲ ਤੁਸੀਂ ਵੀਰ ਨੂੰ ਫੋਨ ਲਾ ਕੇ ਪੁੱਛੀ ਜਾਣਾ। ਤੇ ਦੱਸਿਓ ਭਾਜੀ ਇਹਦੇ ਬਾਰੇ ਫਿਰ।
ਵੀਰ ਜੀ ਇਹ ਡੇਢ ਮਹੀਨੇ ਦੀ ਸੂਈ ਹੈ।
ਅੱਛਾ ਜੀ।
ਜਵਾਕ ਮਰ ਗਿਆ ਜੇ ਇਹਦਾ, ਇਹ ਨਹੀਂ ਵੀ ਜੇ ਹੁਣ ਹੋਏ ਤਾਂ ਅਸੀਂ ਜਵਾਕ ਧਰ ਕੇ ਵੇਚੀ, ਅਸੀਂ ਇਹੋ ਜਿਹਾ ਕੰਮ ਨਹੀਂ ਕਦੇ ਕੀਤਾ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਸੱਚ ਦਾ ਸੌਦਾ ਵੇਚਣਾ ਚਾਹੀਦਾ।
ਜਿਹੜਾ ਜੇ ਜਵਾਕ ਮਰਿਆ ਤੇ ਇਦਾਂ ਹੀ ਵੇਚਣੀ ਦੱਸ ਕੇ।
ਇਹ ਕਿੰਨਾ ਕੁ ਜਿਹੜੇ ਥੱਲੇ ਦੁੱਧ ਆ?
ਭਾਜੀ ਇਹ ਥੱਲੇ ਸੋਲਾਂ ਕਿਲੋ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੋਲਾਂ ਲੀਟਰ ਵਾਲੀ ਵੈੜ ਆ ਤੇ ਚੰਗੇ ਤਕੜੇ ਕੱਦ ਕਾਠ ਵਾਲੀ ਆ। ਬਾਕੀ ਤੁਸੀਂ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਚੈੱਕ ਕਰ ਸਕਦੇ ਜੇ, ਬਹੁਤ ਹੀ ਪਿਆਰਾ ਵਾ। ਤੇ ਇਸ ਟਾਈਮ ਜਿਹੜਾ ਹਾਜ਼ਰ ਆ ਸੋਲਾਂ ਲੀਟਰ ਬਿਲਕੁਲ ਰੈਡੀ ਦੁੱਧ ਆ। ਤੇ ਬਾਈ ਜੋ ਕੁਝ ਹੈਗਾ ਸੱਚ ਹੀ ਦੱਸਣ ਦੇ ਆ, ਬਿਲਕੁਲ ਜਾਇਜ਼ ਮੁੱਲ ਵਿੱਚ ਹੁੰਦੇ ਆ ਤੇ ਚੰਗੇ ਦੁੱਧ ਵਾਲੇ ਪਸ਼ੂ ਹੁੰਦੇ ਆ। ਤੇ ਇਹਦਾ ਕੀ ਮੁੱਲ ਮੁੱਲ ਕਰਨਾ ਭਾਈ?
ਵੀਰ ਜੀ ਮੁੱਲ ਛੋਟਾ ਛੋਟਾ ਇਹ ਮੁੱਲ ਪੰਜਾਹ ਹਜ਼ਾਰ ਇਹਦਾ ਵੀ।
ਤੇ ਹਾਂ ਨਾ ਜੀ?
ਨਹੀਂ, ਪੰਤਾਲੀ ਦੀ ਛੱਡ ਦਾਂਗੇ, ਮਾਣ ਕਰਨਾ ਹੁਣ ਭਰਾ ਇਹ ਐਡੀ ਦੂਰੋਂ ਵੀ।
ਨਹੀਂ ਨਹੀਂ, ਬਾਈ ਦੀ ਪਹਿਲੀ ਵੀਡੀਓ ਲੱਗੇ ਆ ਬਣਾਉਣ ਤੇ ਮਾਨ ਤਾਨ ਬਾਈ ਕਹਿੰਦਾ ਖੁੱਲਾ ਹੀ, ਜਿਹੜੇ ਰੇਟ ਤਾਈਆਂ ਉਸੇ ਦੇ ਦੇ ਦੇਣੀਆਂ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਆਜੋ ਹੁਣ ਅੱਠਵੇਂ ਨੰਬਰ ਤੇ ਆ, ਦੱਸਿਓ ਭਾਜੀ ਇਹਦੇ ਬਾਰੇ ਫਿਰ।
ਇਹ ਭਾਜੀ ਤਾਜੀ ਸੂਈ ਜੇ, ਪੰਜਵਾਂ ਦਿਨ ਜੇ ਅੱਜ।
ਅੱਛਾ ਜੀ। ਕਿੰਨਾ?
ਭਾਜੀ ਇਹ ਥੱਲੇ ਵੀਹ ਕਿਲੋ ਦੁੱਧ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੀਹ ਲੀਟਰ ਵਾਲੀ ਹੁਣ ਆ ਗਈ ਵੈੜ ਤੇ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ ਤੇ ਥਣ ਵੀ ਬਹੁਤ ਚੰਗਾ ਲੱਗਾ, ਮੱਝਾਂ ਵਾਲਾ ਹੀ ਥਣ ਲੱਗਾ ਇਹਨੂੰ ਵੀ।
ਹਾਂਜੀ ਹਾਂਜੀ।
ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਤੇ ਬਾਕੀ ਸਾਈਜ਼ ਗਿਆ ਵੀ ਚੰਗਾ ਵਾ, ਬਹੁਤ ਹੀ ਜ਼ਿਆਦਾ ਬਣੀ ਇਸ ਟਾਈਮ ਜਿਹੜੀ ਪੰਡਾਂ ਹੀ ਪਾਈਆਂ ਕਰਮਾਂ ਵਾਲੀ ਨੇ, ਬਹੁਤ ਹੀ ਜ਼ਿਆਦਾ। ਵੇਖੋ ਲਾਗੇ ਤੋਂ ਤੁਸੀਂ। ਠੀਕ ਹੈ ਜੀ। ਇਹਦਾ ਕੀ ਮੁੱਲ ਭਾਜੀ ਇਹਦਾ ਫਿਰ?
ਭਾਜੀ ਇਹਦਾ ਸੱਠ।
ਤੇ ਕਿੱਥੇ ਕੁ ਛੱਡ ਦੇਣੀ ਆਪਾਂ?
ਭਾਈ ਮਾਨ ਤਾਨ ਕਰ ਦਾਂਗੇ।
ਅੱਛਾ ਜੀ, ਲਓ ਬਾਈ ਜੀ, ਇਹ ਤੋਂ ਮਾਨ ਤਾਨ ਕਰ ਦਿੱਤਾ ਜਾਊਗਾ। ਤੇ ਬਿਲਕੁਲ ਨਿੱਕੇ ਨਿੱਕੇ ਮੁੱਲ ਆ ਤੇ ਦੁੱਧ ਬਹੁਤ ਹੀ ਜ਼ਿਆਦਾ ਚੰਗਾ ਵੈੜਾਂ ਦੇ ਥੱਲੇ। ਤੇ ਹੁਣ ਨੌਵੇਂ ਨੰਬਰ ਤੇ ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ ਇਹ ਦੂਜੇ ਸੂਏ ਵਹਿੜ ਆ, ਵੱਡੀ ਵਹਿੜ ਆ ਜੀ।
ਅੱਛਾ ਜੀ।
ਇਹ ਤਾਜੀ ਸੂਈ ਆ ਜੇ ਕੱਲ ਦੀ।
ਠੀਕ ਹੈ, ਠੀਕ ਹੈ ਜੀ।
ਤੇ ਇਸ ਟਾਈਮ ਬੋਲਾ ਥੱਲੇ ਕੋਈ ਸਤਾਰਾਂ ਅਠਾਰਾਂ ਕਿਲੋ ਆ, ਦੁੱਧ ਦੇ ਜੂ ਚਾਲੀ ਕਿਲੋ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚਾਲੀ ਲੀਟਰ ਵਾਲੀ ਵਹਿੜ ਆ।
ਹਾਂਜੀ, ਸੇਵਾ ਦਾ ਬਾਕੀ ਵੇਖੋ ਜਿੰਨਾ ਸੇਵਾ ਕਰ ਲੈਣਗੇ ਚੋ ਲੈਣਗੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਤੁਰਿਆ ਨਹੀਂ ਜਾਂਦਿਆ ਵੇਖੋ।
ਤਾਜੀ ਸੂਈ ਆ, ਰਾ- ਮਗਰ ਵੱਛੀ ਜੇ ਇਹਦੇ।
ਠੀਕ ਹੈ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਤਗੜੇ ਕੱਦ ਕਾਠ ਵਾਲੀ ਆ ਤੇ ਫਾਰਮ ਵਾਲੀ ਵਹਿੜ ਆ।
ਹਾਂਜੀ।
ਤੇ ਦੁੱਧ ਬਾਈ ਕਹਿੰਦਾ ਕਿ ਚਾਲੀ ਲੀਟਰ ਚਵਾਈ ਜਾਊਗੀ। ਤੇ ਬਾਕੀ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਬਹੁਤ ਹੀ ਗਿੱਠ ਗਿੱਠ ਤੋਂ ਬਾਹਰ ਜਾਣ ਡਿਆ ਥਣ।
ਵੱਡੇ ਕੱਦ ਕਾਠ ਵਾਲੀ ਆ ਤੇ ਚਾਲੀ ਲੀਟਰ ਵਾਲੀ ਵਹਿੜ ਆ। ਤੇ ਪਹਿਲੇ ਸੂਏ ਕਿੰਨਾ ਕੁ ਚੋਇਆ ਇਹਨੇ?
ਵੀਰ ਜੀ, ਉਹਦੇ ਪੈਂਤੀ ਲੀਟਰ ਚੋਇਆ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਪੈਂਤੀ ਲੀਟਰ ਜਿਹੜਾ ਦੁੱਧ ਚੋਇਆ ਵਾ ਪਿਛਲੇ ਸੂਏ।
ਹਾਂ
ਤੇ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਭਾਜੀ, ਇਹਦਾ ਮੁੱਲ ਇੱਕ ਪੰਤਾਲੀ ਆ।
ਅੱਛਾ ਜੀ, ਲਓ ਬਾਈ, ਚੰਗੇ ਤਗੜੇ ਕੱਦ ਕਾਠ ਵਾਲੀ ਤੇ ਇੱਕ ਲੱਖ ਪੰਤਾਲੀ ਹਜ਼ਾਰ।
ਹਾਂ।
ਇਹ ਹਾਂ ਨਾ ਹੀ ਦੱਸੀ ਕਿ ਜਾਂ ਕਰ ਦਈਏ ਮਾਨਤਾਨ?
ਤੇ ਮਾਨਤਾਨ ਕਰ ਦਾਂਗੇ ਵੀਰ।
ਠੀਕ ਹੈ ਠੀਕ ਹੈ। ਲਓ ਬਾਈ, ਮਾਨਤਾਨ ਬਾਈ ਕਹਿੰਦਾ ਕਿ ਕਰ ਦਾਂਗੇ।
ਪੰਜ ਹਜ਼ਾਰ ਦਾ ਕਰ ਦਾਂਗੇ ਮਾਨ।
ਇੱਕ ਚਾਲੀ ਦੀ।
ਹਾਂਜੀ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਇੱਕ ਲੱਖ ਤੇ ਚਾਲੀ ਹਜ਼ਾਰ ਦੀ ਆ। ਤੇ ਆ ਜਵਾਕ ਦਿਖਾ ਦਿਓ ਬਾਈ ਜੀ ਸਾਰੀਆਂ ਵੜਾਂ ਦੇ।
ਉਹ ਵਾਧਾ ਪਾ ਲਾਂਗੇ ਵੀਰ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਆਹ ਸਾਰੇ ਤੁਸੀਂ ਚੈੱਕ ਕਰ ਸਕਦੇ ਜਵਾਕ ਜੇ।
ਇਹ ਵੱਡੀ ਵੱਡੀ ਵੈੜ ਦੀ ਬੱਚੀ, ਉਹ ਰਾਤ ਦੀ ਸੂਈ ਹੈ ਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਬਿਲਕੁਲ ਤਾਜ਼ੇ ਬੱਚੇ ਹੀ ਆ ਸਾਰੇ, ਤੁਸੀਂ ਚੈੱਕ ਕਰ ਸਕਦੇ ਜੀ, ਨਾੜੂ ਤੇ ਹੀ ਆ ਜੇ।
ਹਾਂਜੀ, ਤਾਜ਼ੇ।
ਤੇ ਕੋਈ ਵੀਹਾਂ ਕੁ ਦਿਨਾਂ ਦੇ ਲਗਭਗ ਵਿੱਚ ਜਿਹੜੀਆਂ ਤੁਹਾਨੂੰ ਦਿਖਾਈਆਂ ਸੀ, ਉਹਦੇ ਜਵਾਕ ਵਿੱਚ ਹੀ ਆ।
ਹਾਂ, ਇਹੋ ਜਵਾਕ ਸਿਰਫ ਮਹੀਨੇ ਦਾ, ਬਾਕੀ ਮਹੀਨੇ ਥੱਲੇ ਨੇ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਚੰਗੀਆਂ ਲੈਣ ਮੇਲੇ ਮੰਡੀ ਵਾਲਾ ਹੀ ਮਾਹੌਲ ਬਣਾਇਆ ਪਿਆ ਵੀਰ ਨੇ ਘਰ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।